ਦੇ ਵਿਪਿੰਡ ਕਾਪਟਾ ਦੇ ਵਿੱਚ ਪਨੇ ਪੀਜੀਆ ਦੇ ਵਿੱਚ ਪਿਛਲੇ ਦਿਨ ਨੌਕਰੀਆਂ ਨੂੰ ਲੈ ਕੇ ਇੱਕ ਮਸਲਾ ਸ਼ੁਰੂ ਹੋਇਆ ਸੀ ਜਿੱਥੇ ਕਿ ਦੇਖਣ ਨੂੰ ਮਿਲਿਆ ਕਿ ਪੀਜੀਆ ਵੱਲੋਂ ਨਵੇਂ ਮੁੰਡੇ ਕੁੜੀਆਂ ਨੂੰ ਨੌਕਰੀ ਦੇ ਵਿੱਚ ਭਰਤੀ ਕੀਤਾ ਗਿਆ ਤੇ ਜੋ ਪਹਿਲਾਂ ਕੰਮ ਕਰ ਰਹੇ ਸੀ ਉਹਨਾਂ ਨੂੰ ਕੱਟਿਆ ਗਿਆ ਸੀ ਪੀਜੀਆ ਪ੍ਰਸ਼ਾਸਨ ਦੇ ਮੁਤਾਬਿਕ ਕੰਟਰੈਕਟ ਬੇਸ ਦੇ ਅੱਗੇ ਮੁਲਾਜ਼ਮਾਂ ਨੂੰ ਕੰਟਰੈਕਟ ਪੂਰਾ ਹੋਣ ਤੇ ਕੱਢਿਆ ਗਿਆ ਸੀ ਨੌਕਰੀ ਤੋਂ ਕੱਢੇ ਗਏ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪੀਜੀਆ ਗੇਟ ਦੇ ਅੱਗੇ ਧਰਨਾ ਦੇਣਾ ਸ਼ੁਰੂ ਕਰ ਦਿੱਤਾ ਰਾਮਰਜੀਤ ਸਿੰਘ ਕੀ ਕਹਿਣਾ ਚਾਹਾਂਗਾ ਸਰਪੰਨ ਸਾਹਿਬ ਜੋ ਅੱਜ ਇੱਕ ਕਾਬਦਾਂ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਵੀ ਜੀ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਹਸਪਤਾਲਾ ਦੇਖੋ ਤਕੜਾ ਬੰਦਾ ਤਾਂ ਕਿਤੇ ਇਲਾਜ ਕਰਾ ਲੇਊਗਾ ਇਹ ਬਹੁਤ ਵੱਡੀ ਗੱਲ ਹੈ ਜਿਹੜਾ ਉਹ ਹਸਪਤਾਲ ਬਣਿਆ ਕੀ ਪਰ ਜਿਹੜੀ ਜੁਨੀਆ ਨਾਲ ਨੇਗੇ ਉਹ ਧਰਨੇ ਦੇ ਰਹੀਆਂ ਨੇ ਦੇਖੋ ਉਹ ਗਲਤ ਕੰਮ ਹੈ ਉਹ ਸਮਝ ਕਹਿੰਦੀ ਮੰਗ ਰੱਖਣ ਵੀ ਇੱਥੇ ਡਾਕਟਰ ਪੂਰੇ ਭੇਜੇ ਜਾਣ ਨਾ ਕਿ ਮਾਹੌਲ ਖਰਾਬ ਕਰਨਾ ਜੇ ਦੇਖੋ ਕੁੜੀਆਂ ਨੇ ਉਹ ਕੋਰਟ 'ਚ ਜਾਣ ਜੇ ਕੋਈ ਉਹਨਾਂ ਦਾ ਇਹ ਥੋੜੀ ਆ ਵੀ ਧਰਨੇ ਦੇ ਕੇ ਉੱਥੇ ਨਾਰੇ ਲਾਉਂਦੇ ਨੇ ਉਹ ਜਿਹੜਾ ਕੋਈ ਡਾਕਟਰ ਹੈ ਇੱਥੇ ਵਧੀਆ ਡਾਕਟਰ ਆਉਂਦਾ ਉਹ ਇੱਕ ਦਿਨ ਨਹੀਂ ਰਹਿੰਦਾ ਦੂਸਰੇ ਦਿਨ ਨੂੰ ਅਗਲਾ ਆਪਣੀ ਬਦਲੀ ਕਰਾ ਕੇ ਜਾਂਦਾ ਸਰਕਾਰਾਂ ਨੂੰ ਕੋਈ ਫਰਕ ਪੈਂਦਾ ਉਹ ਬੰਦ ਕਰਕੇ ਤੁਰਦੇ ਆ ਲੱਗਣਗੇ ਏਰੀਏ ਨੂੰ ਕੀ ਫਾਇਦਾ ਹੋਇਆ ਦੇਖੋ ਅੱਜ ਸਾਡੇ ਪਿੰਡ ਨੇ ਮਤਾਂ ਬਾਇਆ ਬਾਕੀ ਸਾਡੇ ਜਿਹੜੇ ਲਵੇ ਲਾਉਣ ਦੇ ਪਿੰਡ ਨੇ 30 40 ਪਿੰਡ ਉਹ ਕਹਿੰਦੇ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ ਦੁਨੀਆਂ ਨੂੰ ਸਾਡੀ ਇਹੀ ਬੇਨਤੀ ਹੈ ਵੀ ਸਮਕਟ ਆਪਾਂ ਪੇਸ਼ ਹੋ ਕੇ ਇੱਥੇ ਜਿਹੜੇ ਚੰਗੇ ਚੰਗੇ ਡਾਕਟਰ ਮਗਾ ਕੇ ਇਹਨੂੰ ਚਾਲੂ ਕਰੀਏ ਦੇਖੋ ਇੱਥੇ ਹਰੇਕ ਲਵੇ ਲਾਉਣੇ ਦੇ ਇਲਾਜ ਕਰਾਉਣਾ ਹੁੰਦੇ ਤੇ ਅੱਜ ਦੀ ਕੜੀ ਇੱਥੇ ਜਿਹੜੇ ਡਾਕਟਰ ਨੇ ਉਹ ਜਾਈ ਜਾਂਦੇ ਨੇ ਜਿਹੜਾ ਤਕੜਾ ਬੰਦਾ ਕਿੱਥੋਂ ਕਰਾ ਲੂ ਗਰੀਬ ਬੰਦਾ ਕਿੱਥੋਂ ਕਰਾਉ ਸਾਡੇ ਏਰੀਆ ਨੂੰ ਕੀ ਫਾਇਦਾ ਹੋਇਆ ਬਦਨਾਮੀ ਸਿਰ ਪਕਾਵਦਾ ਨਹੀਂ ਹੁੰਦੀ ਆ ਵੀ ਕਹਾਵਦਾਂ ਦੇ ਲੋਕ ਉੱਥੇ ਧਰਨਾ ਦੇ ਦਿੰਦੇ ਨੇ ਇਹਦੇ ਕਰਕੇ ਹਸਪੀਟਲ ਨਹੀਂ ਚੱਲਦਾ ਸਾਡੀ ਜੁਗਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉਹ ਇੱਥੇ ਧਰਨਾ ਚੱਕ ਕੇ ਇੱਥੇ ਸੰਕਾ ਸਾਥ ਦੇਣ ਵੀ ਆਪਾਂ ਵਧੀਆ ਤੋਂ ਵਧੀਆ ਡਾਕਟਰ ਲਿਆ ਕੇ ਪੇਸ਼ ਕਰਕੇ ਲੋਕਾਂ ਦੇ ਇਲਾਜ ਤੇ ਸਹੂਲਤਾਂ ਦੇਈਏ ਬੈਸਿਕ ਜਿੱਕਾ ਖਾਲਸਾ ਬੈਸਿਕ ਕੀ ਨਾਮ ਹੈ ਆਪਣ ਕੀ ਕਹਿਣਾ ਚਾਹਾਂਗੇ ਜੋ ਅੱਜ ਪਿੰਡ ਕਾਵਦਾਂ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ ਇਹ ਅੱਜ ਹੀ ਅੱਜ ਸਾਡੇ ਸਮੂਹ ਨਗਰ ਸਾਫਕਾ ਸਰਪੰਚ ਨੰਬਰਦਾਰ ਸਾਰੇ ਪਿੰਡ ਦੇ ਪਤਵੰਤੇ ਸੱਜਣ ਤੇ ਸਾਰੀਆਂ ਜੁਨੀਅਨ ਨੂੰ ਲੋਸਮੈਂਟ ਕਰਕੇ ਅੱਜ ਸਾਡੇ ਸ਼ਿਮੰਦਰ ਕੋਲੇ ਇਕੱਠ ਹੋਇਆ ਸੀ ਜਿਹੜਾ ਸਾਡੇ ਪੀਜੀਆ ਅੱਗੇ ਧਰਨਾ ਚੱਲ ਰਿਹਾ ਹੈ ਉਹਦੇ ਸੰਬੰਧਿਤ ਵਿਚਾਰਾਂ ਹੋਈਆਂ ਵਿਚਾਰਾਂ ਵਿੱਚ ਇਹੀ ਹੋਇਆ ਵੀ ਇਸ ਜਿੱਪ ਧਰਨੇ ਨਾਲ ਜੇ ਕੁੜੀਆਂ ਨੂੰ ਨੌਕਰੀ ਤੋਂ ਕੱਢਿਆ ਗਿਆ ਹੈ ਅਸੀਂ ਕੁੜੀਆਂ ਦੇ ਹੱਕਾਂ 'ਚ ਕੋਣ ਚੁਕੈਸ਼ ਕਰਨ ਵੀ ਉਹ ਇੱਥੇ ਧਰਨਾ ਲਾ ਕੇ ਨਾਲੇ ਪਿੰਡ ਦੀ ਸ਼ਬੀ ਖਰਾਬ ਹੁੰਦੀ ਐ ਤੇ ਨਾਲੇ ਕੋਈ ਇੱਥੇ ਚੰਗਾ ਡਾਕਟਰ ਨਹੀਂ ਆ ਰਿਹਾ ਕਿਉਂਕਿ ਜੋ ਵੀ بڑے ਡਾਕਟਰ ਨੇ ਵਧੀਆ ਡਾਕਟਰ ਨੇ ਉਹ ਸ਼ਾਂਤੀ 'ਚ ਕੰਮ ਕਰਨਾ ਚਾਹੁੰਦੇ ਨੇ ਜੇ ਉੱਥੇ ਜਿੰਦਾਬਾਦ ਮੁਰਦਾਬਾਦ ਹੋਈ ਜਾਊਗੀ ਉਹ ਉੱਥੇ ਉਹ ਕਿਵੇਂ ਕੰਮ ਕਰਨਗੇ ਇਸ ਕਰਕੇ ਸਾਡੀ ਸਾਰਿਆਂ ਨੇ ਅੱਜ ਇਹੀ ਫੈਸਲਾ ਕੀਤਾ ਐ ਸਾਡੇ ਬੱਚੇ ਭਰਾ ਨੇ ਜੁਨੀਅਨਾਂ ਚ ਸਾਡੇ ਹੀ ਭਾਈ ਨੇ ਸਾਡੇ ਤਿੰਨ ਜੁਨੀਅਨਾਂ ਨੇ ਗਰਾਹਾਂ ਤੇ ਰਾਜਿਆਲ ਤੇ ਲੰਗੋਵਾਲ ਦੇ ਉਹ ਸਾਡੇ ਭਰਾਵਾਂ ਨੂੰ ਵੀ ਅਸੀਂ ਨੇ ਬੁਲਾ ਕੇ ਇਹੀ ਕਹਿ ਆ ਵੀ ਦੇਖੋ ਆਪਣੇ ਪਿੰਡ ਦੀ ਸਭੀ ਖਰਾਬ ਹੋ ਰਹੀ ਹੈ ਕਿ ਭਾਈ 25 ਤਰੀਕ ਤੱਕ ਆਪਣੀ ਜੁਨੀਅਨ ਨਾਲ ਦੇ ਸੰਬੰਧਿਤ ਬੰਦਿਆਂ ਨਾਲ ਗੱਲ ਕਰਕੇ ਤੁਸੀਂ ਉੱਥੋਂ ਆਪਣੇ ਆਪਣੇ ਝੰਡੇ ਲਾਹੋ ਤੇ ਜੇ ਕੋਈ ਨਹੀਂ ਜੁਨੀਅਨ ਆਲਾ ਲਾਹੂਗਾ ਸਾਰੇ ਪਿੰਡ ਦੇ ਅੱਜ 100 200 ਬੰਦਾ ਇਕੱਠਾ ਹੋਇਆ ਤੀ ਪਤਵੰਤੇ ਸੱਜਣੋ ਤੇ ਉਹਨਾਂ ਨੇ ਇਹੀ ਫੈਸਲਾ ਲਿਆ ਹੈ ਵੀ ਭਾਈ ਅਸੀਂ ਉਹ ਜੁਨੀਅਨ ਨੂੰ ਕੋਈ ਅਸੀਂ ਥਾਲ ਨਹੀਂ ਦੇਵਾਂਗੇ ਨਾ ਹੀ ਅਸੀਂ ਉਹਦੇ ਨਾਲ ਜਾਵਾਂਗੇ ਇਹ ਅੱਜ ਆਮ ਲੋਕਾਂ ਦੀ ਸਹਿਮਤੀ ਹੋਈ ਹੈ ਸਾਡੀ ਵੀ ਉਹ ਲੜਕੀਆਂ ਨੂੰ ਹੱਥ ਜਾਂ ਬੰਨ ਕੇ ਬੇਨਤੀ ਹੈ ਤੇ ਜੁਨੀਅਨਾਂ ਨੂੰ ਵੀ ਬੇਨਤੀ ਹੈ ਵੀ ਦੇਖੋ ਆਪਣੇ ਬੱਚਿਆਂ ਨੂੰ ਇਲਾਜ ਕਰਾਉਣਾ ਹੈ ਆਪਣੇ ਭਾਈਚਾਰੇ ਨੂੰ ਇਲਾਜ ਕਰਾਉਣਾ ਹੈ ਜਿਹੜਾ ਇੱਕ ਬਾਹਰ ਪ੍ਰਾਈਵੇਟ ਹਸਪਤਾਲਾਂ ਚ ਲੱਖ ਰੁਪਏ ਚ 50 ਹਜ਼ਾਰ ਚੋਰੀ ਆ 10 ਹਜ਼ਾਰ ਚੋਰੀ ਆ ਫਿਰ ਆਪਾਂ ਨੂੰ ਉਹ ਚੰਗਾ ਕਿ ਉਹ ਚੰਗਾ ਠੀਕ ਆ ਬੱਚਿਆਂ ਨੂੰ ਕੁੜੀਆਂ ਨੂੰ ਨੌਕਰੀ ਤੋਂ ਕੱਢਿਆ ਗਿਆ ਜੇ ਕੋਈ ਸਰਕਾਰ ਜਾਂ ਕਿਸੇ ਦੀ ਕਤਾਹੀ ਹੈ ਤਾਂ ਉਹਨਾਂ ਦੇ ਕੋਰਟ ਕੇਸ ਕਰ ਦੇਣ ਧਰਨੇ ਨਾਲ ਕੋਈ ਮਸਲਾ ਨਹੀਂ ਹੱਲ ਹੋਣ ਲੱਗਾ ਸਾਨੂੰ ਸਾਡੀ ਉਹਨਾਂ ਨੂੰ ਇਹੀ ਬੇਨਤੀ ਹੈ ਵੀ ਭਾਈ ਤੁਸੀਂ ਆਪਦਾ ਕੋਰਟ ਕੇਸ ਕਰੋ ਅਸੀਂ ਤੁਹਾਡੇ ਨਾਲ ਆਂ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਆਂ ਵੀ ਸਾਡੇ ਪਿੰਡ ਦਾ ਮਾਹੌਲ ਨਾ ਖਰਾਬ ਕਰਿਆ ਜਾਵੇ ਇੱਥੇ ਕਿੱਥੇ ਦਾ ਘਾਵਦਾਂ ਦਾ ਪੀਜੀਆ ਨਾਲ ਮਸ਼ਹੂਰ ਹੋ ਰਿਹਾ ਦੀ ਕਿੱਥੇ ਧਰਨੇ ਨਾਲ ਹੋ ਰਿਹਾ ਐਨਾ ਕਹਿਣਾ ਹਾਂ ਇੱਥੇ ਮੈਂ ਦਾ ਚਟਕਾ ਵੈਕਜੀਕਾ